ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜਰਗ, ਜਰਗ ਦਾ ਮੇਲਾ ਦੇਖਣ। ਤੇ ਅਰਸ਼ ਉਹਨਾਂ ਦਾ ਹੀ ਮੱਥਾ ਟਿਕਾਉਣਾ ਸੀਗਾ ਉੱਥੋਂ, ਮੰਮੀ ਹੋਣੀ ਨਾਲ ਨੇ ਆਪਣੇ, ਤੇ ਆਪਾਂ ਨੂੰ ਉਹਨਾਂ ਨੇ ਰੋਣ ਤੋਂ ਚੱਕਣਾ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਜਰਗ ਦਾ ਮੇਲਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਬੰਦੇ ਆ ਗਏ ਸੀ ਆਪਣੇ ਕੋਲ ਤੇ ਇੱਥੋਂ ਇਹਨਾਂ ਨੇ ਚੱਕ ਲਿਆ ਆਪਾਂ ਨੂੰ, ਤੇ ਹੁਣ ਆਪਾਂ ਚੱਲੇ ਆ ਜਰਗ ਨੂੰ। ਆਹ ਬੰਦੇ ਆਪਣੇ ਨਾਲ ਨੇ।
ਆ ਗਲ ਵੱਢਣ ਤੇ ਅਸੀਂ ਵਿੱਚ ਪਾ ਕੇ ਗਿਆ ਭਾਈ, ਅਸੀਂ ਰਿਸ਼ਤੇਦਾਰ ਜਾਣੋ, ਫਿਰ ਅਸੀਂ ਪਾ ਲਾਂਗੇ।
ਅੱਛਾ।
ਮੇਲੇ 'ਚ ਕੋਈ ਗਲ ਲਾ ਲੂਗਾ।
ਅੱਛਾ, ਫਿਰ ਪਰਸ ਚ ਪਾਈ ਹੈ।
ਹੋਰ ਫਿਰ ਪਰਸ 'ਚ ਪਾਈ।
ਉਹ ਨਾ ਕੰਮ ਕਰੀ ਤੇਰੇ ਟੌਪਸ ਵਾਲਾ।
ਕੱਟ ਕੇ ਲੈ ਜਾ ਚਾਹੇ।
ਉਧਰ ਤੇਰੇ ਲਾ ਕੇ ਜਿਹੜੇ ਕੰਨ ਚ ਪਾ ਲਏ ਤੇ ਇੱਕ ਸੇ ਨਾ ਪਰਸ ਚ ਪਾ ਲਏ, ਇੱਕ ਸਿੱਟ ਗਈ ਸੀ।
ਸਿੱਟੇ ਹੀ ਪਰਸ ਚੋਂ ਹੀ।
ਪਰ ਸਤਿ ਸ਼੍ਰੀ ਅਕਾਲ ਕਰਦੇ ਹੁਣ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਆਪਾਂ ਪਹੁੰਚ ਗਏ ਜਰਗ। ਗੱਡੀ ਪਾਰਕਿੰਗ ਚਲਾ ਰਹੇ ਹਾਂ ਤੇ ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਮੇਲਾ ਜਰਗ ਦਾ। ਇਕੱਠ ਤਾਂ ਵੈਸੇ ਇੰਨਾ ਹੈ ਨਹੀਂ ਮੇਲੇ ਦੇ ਵਿੱਚ ਜੀ, ਨਹੀਂ ਤਾਂ ਆਪਣਾ ਪਹਿਲੇ ਮੇਲਿਆਂ 'ਚ ਤਾਂ ਇੱਥੋਂ ਹੀ ਇਕੱਠ ਦੀ ਸਟਾਰਟਿੰਗ ਹੋ ਜਾਂਦੀ ਆ। ਹੁਣ ਤਾਂ ਇੰਨਾ ਇਕੱਠ ਹੈ ਨਹੀਂ, ਬਿਲਕੁਲ ਸ਼ਾਂਤਮਈ ਮਾਹੌਲ ਪਿਆ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ, ਪਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ ਇੱਥੋਂ ਤੋਂ ਹੀ। ਤੇ ਹੁਣ ਅੱਗੇ ਚੱਲ ਕੇ ਦੇਖਦੇ ਹਾਂ ਵੀ ਕਿੰਨਾ ਇਕੱਠ ਹੈਗਾ ਜਾਂ ਨਹੀਂ। ਬਹੁਤ ਘੱਟ ਇਕੱਠ ਆ ਮੇਲੇ ਦੇ ਵਿੱਚ, ਇੰਨੀ ਚਹਿਲ ਪਹਿਲ ਹੈ ਨਹੀਂ। ਬਾਕੀ ਅੱਗੇ ਥੋੜ੍ਹਾ ਚੱਲ ਕੇ ਦੇਖਦੇ ਹਾਂ, ਜਾਣੀ ਕਿ ਅੱਗੇ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ। ਕੁਛ ਆਪਾਂ ਆਪ ਹੀ ਸਾਜਰੇ ਗਏ, ਹਜੇ ਤਾਂ ਦੁਕਾਨਾਂ ਵਗੈਰਾ ਲਾਉਣ ਦੀ ਤਿਆਰੀ ਕਰਦੇ ਨੇ, ਉੱਦਾਂ ਹੀ ਪਈਆਂ ਨੇ।
ਆਪਾਂ ਪਹਿਲਾਂ ਉਰੇ ਆਏ ਹੋਏ ਆ ਨਾ।
ਦੇਖੋ, ਕੱਚੇ ਘਰ ਕਿੰਨੇ ਸੋਹਣੇ ਬਣਾਏ ਹੋਏ ਨੇ ਇੱਥੇ ਇਹਨਾਂ ਨੇ, ਬਹੁਤ ਸੋਹਣੇ ਲੱਗਦੇ ਨੇ। ਆ ਵੀ ਹਲੇ ਬੱਚਿਆਂ ਦੀਆਂ ਖੇਡਾਂ ਦਾ ਸਮਾਨ ਲੱਗਦਾ ਹੋਇਆ। ਤੇ ਆਹ ਕਾਟਨ ਦੇ ਸੂਟ ਵੀ ਨੇ ਮੇਲੇ ਦੇ ਵਿੱਚ। ਤੇ ਆਹ ਟੈਡੀ ਬੀਅਰ ਹੋ ਗਏ, ਜੁੱਤੀਆਂ ਹੋ ਗਈਆਂ, ਫਲਾਵਟੀ ਚੀਜ਼ਾਂ, ਸ- ਸਜਾਵਟੀ ਚੀਜ਼ਾਂ ਹੋ ਗਈਆਂ, ਮਾਂ ਫਲਾਵਟੀ ਚੀਜ਼ਾਂ ਹੋ ਗਈਆਂ, ਤੇ ਬੈਗ ਵਗੈਰਾ ਹੋ ਗਏ, ਤੇ ਮਾਤਾ ਦੇ ਸ਼ਿੰਗਾਰ ਦਾ ਸਮਾਨ ਹੋ ਗਿਆ, ਟਰੈਕਟਰ ਵਗੈਰਾ ਹੋ ਗਏ ਬੱਚਿਆਂ ਦੇ। ਜਿਉਂ ਜਿਉਂ ਅੱਗੇ ਜਾਵਾਂਗੇ, ਭੀੜ ਸ਼ਾਇਦ ਵੱਧ ਜਾਵੇ। ਤੇ ਅੱਗੇ ਤਾਂ ਮਨਦੀਪ ਇੱਥੋਂ ਹੀ ਬਹੁਤ ਇਕੱਠ ਹੋ ਜਾਂਦਾ ਸੀ। ਮਠਿਆਈ ਦੀ ਦੁਕਾਨ ਹੋ ਗਈ ਮੇਲੇ ਦੇ ਵਿੱਚ। ਪਰ ਪਹਿਲਾਂ ਜਿਹੜੇ ਮੇਲਿਆਂ ਦੇ ਚਾਅ ਹੁੰਦੇ ਸੀ, ਵੱਧ ਹੁੰਦੇ ਸੀ, ਹੁਣ ਅੱਜ ਕੱਲ੍ਹ ਇੰਨਾ ਚਾਅ ਨਹੀਂ ਹੈਗਾ। ਅੱਗੇ ਤਾਂ ਮਸਾਂ ਜਰਗ ਦਾ ਮੇਲਾ ਆਉਂਦਾ ਹੁੰਦਾ ਸੀ।
ਮੇਲੇ 'ਚ ਵੀ ਜੁੱਤੀਆਂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ। ਹੁਣ ਜਿੱਥੇ ਕਿਤੇ ਜਾਂਦੇ ਹਾਂ ਜੁੱਤੀਆਂ ਦੀਆਂ ਦੁਕਾਨਾਂ ਹੀ ਵੱਧ ਦਿਖਦੀਆਂ ਨੇ। ਤੇ ਆਹ ਦੇਖੋ ਕਿੰਨਾ ਸੋਹਣੇ ਕੱਚੇ ਮਕਾਨ ਇਹਨਾਂ ਨੇ ਡੈਕੋਰੇਟ ਕਰੇ ਹੋਏ ਇੱਥੇ। ਤੇ ਆਹ ਸ਼ੋਪ ਵਗੈਰਾ ਲੱਗੀਆਂ ਹੋਈਆਂ ਨੇ। ਆਹ ਸਾਰਿਆਂ ਕੁੜੀਆਂ ਦੇ ਸਮਾਨ ਵਾਲੀਆਂ ਦੁਕਾਨਾਂ ਆ ਗਈਆਂ ਜੀ। ਬੱਚਿਆਂ ਦੀਆਂ ਖੇਡਾਂ ਬਹੁਤ ਨੇ, ਪਰ ਫਤਿਹ ਅੱਜ ਪ੍ਰੋਮਿਸ ਕਰਕੇ ਆਇਆ ਵੀ ਇਹਨੇ ਲੈਣਾ ਨਹੀਂ ਕੁਛ। ਬਾਕੀ ਦੇਖਦੇ ਆ ਅੱਗੇ ਚੱਲ ਕੇ ਕੀ ਮੈਂ ਕੀ ਕਰਦਾ। ਫਿਰ ਚੱਪਲਾਂ ਵਗੈਰਾ ਆ ਗਈਆਂ, ਚੂੜੀਆਂ, ਕੱਚ ਦੀਆਂ ਚੂੜੀਆਂ। ਅੱਗੇ ਬਹੁਤ ਸ਼ੌਂਕ ਸੀਗਾ ਕੱਚ ਦੀਆਂ ਚੂੜੀਆਂ ਦਾ, ਹੁਣ ਤਾਂ ਬਹੁਤ ਚੀਜ਼ਾਂ ਦਾ ਮਤਲਬ ਚਾਅ ਜਿਹਾ ਘਟਦਾ ਜਾਂਦਾ।
ਦੇਖੋ ਇੰਨੇ ਸੋਹਣੇ ਫੁੱਲ, ਇੰਨੀ ਇੱਥੇ ਹੈਗੇ ਆ ਬੱਚਿਆਂ ਦੀਆਂ ਖੇਡਾਂ, ਅੱਗੇ ਵੀ ਬੱਚਿਆਂ ਦੀਆਂ ਖੇਡਾਂ, ਸੋਹਣੇ ਸੋਹਣੇ ਫੁੱਲ ਮਿਲਦੇ ਆ ਉਰੇ, ਬਹੁਤ ਸੋਹਣਾ ਸਮਾਨ ਮਿਲਦਾ। ਜਿਹਨੂੰ ਵੀ ਚਾਹੀਦਾ ਉਹ ਆ ਜਾਓ ਵੀ ਲੈਣ।
ਹੂੰ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਹਾਂ, ਮੇਰਾ ਮੁੰਡਾ ਤੁਰਿਆ ਜਾਂਦਾ।
ਉਹ ਵੀ ਬਾਹਰ ਚਲਾ ਕੇ।
ਹਾਂ, ਉਹ ਵੀ ਬਾਂਹ ਤੜਾ ਕੇ। ਹੁਣ ਮੇਲੇ 'ਚ ਭੀੜ ਹੋ ਗਈ ਹੋਈ, ਜਿਉਂ ਜਿਉਂ ਅੱਗੇ ਆਈ ਜਾਂਦੇ ਆ ਥੋੜ੍ਹੀ ਜਿਹੀ ਭੀੜ ਵਧੀ ਜਾਂਦੀ ਆ। ਤੇ ਹੁਣ ਭੀੜ ਹੁੰਦੀ ਹੋਈ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਸ਼ੌਪ ਦੁਕਾਨਾਂ ਵਗੈਰਾ ਤਾਂ ਬਹੁਤ ਲੱਗੀਆਂ ਹੋਈਆਂ ਨੇ। ਤੇ ਪਹਿਲਾਂ ਹੁਣ ਆਪਾਂ ਮੱਥਾ ਟੇਕ ਲਈਏ, ਫਿਰ ਆਪਾਂ ਰੁਕਾਂਗੇ ਦੁਕਾਨਾਂ ਤੇ।
ਦੇ ਗੁੱਡੀਆਂ ਭਾਂਡੇ ਇੱਧਰ ਆ ਪੰਜਾਹ ਪੰਜਾਹ ਰੁਪਏ।
ਆਪਾਂ ਪਹੁੰਚ ਗਏ ਮੰਦਿਰ ਕੋਲੇ।
ਆਓ ਜੀ ਆਓ, ਵੱਡੇ ਵੱਡੇ ਖਿਡੌਣੇ ਆ ਗਏ ਪੰਜਾਹ ਪੰਜਾਹ ਰੁਪਏ। ਆ ਸੌ ਵਾਲੇ ਹੋ ਗਏ ਪੰਜਾਹ ਜੀ, ਮੰਦੇ ਰੇਟ ਹੋ ਗਏ ਪੰਜਾਹ ਪੰਜਾਹ ਰੁਪਏ।
ਮੰਦਿਰ ਇੱਧਰ ਹੁੰਦਾ ਹੋਇਆ।
ਸੇਲ ਵੀਹ ਰੁਪਏ ਆ ਗਈ, ਸੇਲ ਵੀਹ ਰੁਪਏ ਲਾਤੀ ਸੇਲ ਵੀਹ।
ਇੱਕ ਹੋਰ ਬਜ਼ੁਰਗ ਜੀ ਦਸ ਲੱਖ ਦੇ ਮੜੇ, ਇੱਕ ਹੋਰ ਮੇਰੇ ਵੀਰ ਵੀਹ ਲੱਖ ਦੇ ਮੜੇ ਪਾਸ ਕਰਾਉਂਦੇ ਨੇ। ਮਹਾਮਾਈ ਚਰਨਾਂ 'ਚ ਮਹਾਮਾਈ ਚੜ੍ਹਦੇ ਰੱਖੇ, ਖਜ਼ਾਨੇ ਭਰਪੂਰ ਰੱਖੇ ਹਰ ਵਿਧਾ। ਸੰਗਤ ਨੂੰ ਭਾਈ ਵਾਰ ਵਾਰ ਬੇਨਤੀ ਹੈ, ਕਰਦੇ ਆ ਭਾਈ ਆਪਣਾ ਮੋਬਾਈਲ ਫੋਨ।
ਜੀ ਮੱਥਾ ਟੇਕ ਕੇ ਆਪਾਂ ਮੰਦਿਰ ਤੋਂ ਆ ਗਏ ਬਾਹਰ। ਇੱਧਰ ਮਾਈ ਰਾਣੀ ਦੇ ਥਾਨ ਲੱਗੇ ਹੋਏ ਨੇ ਤੇ ਇੱਧਰੋਂ ਆਪਾਂ ਮੱਥਾ ਟੇਕ ਕੇ ਨਿਕਲ ਆਏ। ਤੇ ਹੁਣ ਅੱਗੇ ਚੱਲਦੇ ਹੋਏ ਬਹੁਤ ਭੀੜ ਹੋਣ ਲੱਗ ਗਈ। ਹੁਣ ਇੱਧਰ ਮੱਥਾ ਟੇਕਦੇ ਹਾਂ ਆਪਾਂ। ਮੱਥਾ ਟੇਕ ਕੇ ਆਪਾਂ ਆ ਗਏ ਨੀਚੇ। ਬਹੁਤ ਵਧੀਆ ਮੱਥਾ ਟੇਕ ਗਿਆ। ਹੁਣ ਲਾਈਨ ਵੱਧਦੀ ਜਾਂਦੀ ਆ। ਮੱਥਾ ਟੇਕ ਕੇ ਆਪਾਂ ਵਾਪਸ ਆ ਗਏ ਆ ਜੀ। ਤੇ ਇਕੱਠ ਆ ਜਿਹੜਾ ਵੱਧ ਗਿਆ ਹੋਇਆ ਤੇ ਉਧਰ ਚੰਡੋਲ ਵਗੈਰਾ ਲੱਗੇ ਹੋਏ ਨੇ। ਇਕੱਠ ਆ ਜਿਹੜਾ ਬਹੁਤ ਵੱਧ ਗਿਆ।
ਝੁੰਡ ਦੀ ਚੰਡੋਲ ਜੱਟੀ ਏ। ਹੂੰ ਹਜੇ ਝੂਲੇ ਚੱਲੇ ਨਹੀਂ, ਸਾਜਰਾ ਜ਼ਿਆਦੇ ਆ। ਚੱਲ ਪਿਆ ਚੱਲ ਪਿਆ ਚੰਡੋਲ। ਇੱਧਰਲੀ ਜਗ੍ਹਾ ਕੱਚੀ ਹੈ, ਇੱਥੇ ਬਹੁਤ ਜ਼ਿਆਦਾ ਡਸਟ ਹੋ ਜਾਂਦੀ ਹੈ। ਇੱਧਰ ਝੂਲੇ ਵਗੈਰਾ ਲੱਗੇ ਹੋਏ ਨੇ, ਚੰਡੋਲ ਚੱਲਦਾ ਆ। ਰੇਲ ਗੱਡੀ ਜੀ ਲੱਗੀ ਹੋਈ ਆ, ਕਿਸ਼ਤੀ, ਉਹ ਮਿੱਕੀ ਮਾਊਸ ਤੇ ਬੱਚੇ ਵਾਲੇ ਪਾਥੀ ਪਾਥੀ ਤੇ ਪਕੌੜੇ। ਪਤਾ ਨਹੀਂ ਕੀ ਲੈਣਗੇ ਇਹ, ਬਟ ਕਰਦ ਬਹੁਤ ਹੈ ਇੱਥੇ ਤਾਂ ਲੈਣ ਦਾ।
ਦੀ ਰੇਲ ਆਏ ਓਡੀ ਵੱਡੀ ਸੇਲ ਹੈ ਪੰਜਾਹ ਪੰਜਾਹ ਰੁਪਏ। ਆਓ ਜੀ ਆਓ, ਮਾਲ ਡਬਈ ਦਾ ਜਿਹੜਾ ਮੰਗੇ ਉਹਨੂੰ ਦੇਈਦਾ ਪੰਜਾਹ ਪੰਜਾਹ ਰੁਪਏ, ਪੰਜਾਹ ਰੁਪਏ। ਉਸਤਾਦਾਂ ਦੇ ਉਸਤਾਦ ਬਿੱਟੂ ਉਸਤਾਦ ਦੀ ਸੇਲ ਹੈ ਪੰਜਾਹ ਪੰਜਾਹ ਰੁਪਏ, ਪੰਜਾਹ ਪੰਜਾਹ ਰੁਪਏ।
ਦੱਸ ਕੀ ਲੈਣਾ ਨਾ? ਕੁਲਫੀਆਂ ਖਾਂਦੇ ਹੋਏ। ਹੁਣ ਤਾਂ ਬਹੁਤ ਭੀੜ ਵੱਧਦੀ ਹੋਈ ਮੇਲੇ ਦੇ ਵਿੱਚ, ਪਰ ਆਪਾਂ ਗਰਮੀ ਤੋਂ ਪਹਿਲਾਂ ਪਹਿਲਾਂ ਨਿਕਲ ਆਏ, ਮੌਸਮ ਠੀਕ ਸੀਗਾ ਤੇ ਨੌ ਕੁ ਵਜੇ ਨੂੰ ਆਪਣੀ ਵਾਪਸੀ ਹੋ ਗਈ ਆ। ਹੁਣ ਆਪਾਂ ਦੁਕਾਨਾਂ ਤੇ ਚੱਲਦੇ ਆਂ। ਸਾਰੇ ਸੇਲ ਵੀਹ ਰੁਪਏ ਵੀਹ ਰੁਪਏ।
ਮੈਂ ਵੀ ਲੈਣਾ, ਮੈਂ ਵੀ ਲੈਣਾ।
ਆ ਕਰੀ ਆ ਫਤਿਹ ਨੇ ਸ਼ਾਪਿੰਗ।
ਕਿਹੜਾ ਲਈਏ?
ਆ ਵਾਲੀ ਕਰੀ ਆ ਫਤਿਹ ਨੇ ਸ਼ਾਪਿੰਗ। ਆ ਸ਼ੇਰ ਜਿਹੜਾ ਵਧੀਆ ਲੱਗਦਾ ਅਰਸ਼ਦੀਪ, ਲੈ ਲੈ ਸੌ।
ਤੇ ਲਓ ਵੀ ਆਹ ਲੈਨੇ ਆਪਾਂ ਹੈਕਰ ਵਾਲਾ ਮਾਲ। ਦਿਖਾ ਤਾਂ ਦੇ ਤੂੰ।
ਆ ਵਾਲਾ ਲੈ ਲਿਆ ਹੁਣ ਵਾਈਟ ਬਦਲ ਕੇ। ਹਾਂ, ਹਾਈਕਰ ਹੁੱਕਰ
ਬੱਚੇ ਦੀਆਂ ਕੈਪਾਂ ਪੰਜਾਹ ਪੰਜਾਹ ਰੁਪਏ, ਜੈਂਟਸ ਟੀ-ਸ਼ਰਟਾਂ ਸੌ ਰੁਪਏ, ਸੌ ਰੁਪਏ, ਸੌ ਰੁਪਏ। ਸੇਲ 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 ਟੀ-ਸ਼ਰਟਾਂ ਦੇ ਪਲਾਜ਼ੋ ਲਓ, ਪਜਾਮੇ ਲਓ, ਸੌ ਸੌ ਰੁਪਏ।
ਖਿਲਾਉਣੇ ਖਿਲਾਉਣੇ, ਫੁੱਲ ਹੀ ਫੁੱਲ। ਕਿੰਨੀਆਂ ਸੋਹਣੇ ਸੋਹਣੇ ਸਜਾਵਟ ਵਾਲੇ
ਮੈਂ ਭਾਈ ਸਾਨੂੰ ਫੇਰ ਖਿੱਚ ਲਿਆ ਇਹਨਾਂ ਨੇ।
ਬੂਟੇ ਬੂਟੇ।
ਬੂਟੇ ਬੂਟਿਆਂ ਨੇ ਭਾਈ।
ਡੈਡੀ ਵਾਲੀ ਆਤਮਾ ਆ ਗਈ, ਕਮਲੇ ਹੋ ਗਏ। ਕਿੰਨੇ ਸੋਹਣੇ ਸੋਹਣੇ ਗੁੱਡੇ।
ਸਿੱਪਰ ਵਗੈਰਾ, ਫਰਿੱਜ ਵਾਲੀਆਂ ਬੋਟਲਾਂ, ਸਾਰਾ ਹੀ ਸਮਾਨ ਆ ਮੋਸਟਲੀ ਮੇਲੇ ਦੇ ਵਿੱਚ। ਟਰੇਆਂ ਟਰੂਆਂ, ਸ਼ਾਪ ਡਿਸ਼, ਬਹੁਤ ਹੀ ਸਮਾਨ ਆ। ਕੁਛ ਸਾਰਾ ਕੁਛ ਹੀ ਮਿਲ ਜੂ ਤੁਹਾਨੂੰ। ਸੂਟ, ਇਵਨ ਇੱਥੇ ਸੂਟ ਵੀ ਨੇ, ਸੂਟ ਸਾਟ ਸਾਰੇ ਹੀ ਏ ਟੂ ਜ਼ੈਡ ਚੀਜ਼ ਮਿਲ ਜੂ। ਲੱਕੜ ਦੇ ਵਾਈਟ ਫੁੱਟਬਾਲਾਂ, ਟਰੈਕਟਰਾਂ ਦਾ ਤਾਂ ਅੰਤ ਹੀ ਨਹੀਂ ਹੈਗਾ ਕਿੰਨੇ ਕਿੰਨੇ। ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਸਮਾਨ ਆ ਇੱਥੇ। ਮਸਾਲੇ, ਸਾਰੇ ਮਿੱਟੀ ਦਾ ਸਮਾਨ। ਹਾਂ, ਮੰਦੀ ਦੁਪੱਟੇ ਦੁਪੱਟੇ ਦੁਪੱਟੇ। ਆਈਏ ਤੇ ਬੇਰ ਨਾ ਖਾਈਏ। ਅਰਸ਼ਦੀਪ, ਮੇਲੇ ਆਈਏ ਬੇਰ ਨਾ ਖਾਈਏ, ਇਹ ਤਾਂ ਹੋ ਨਹੀਂ ਸਕਦਾ।
ਚਲੋ ਚੱਲੀਏ, ਦੇਣੇ ਨਹੀਂ ਮੈਂ ਕਿਸੇ ਨੂੰ।
ਚਲੋ ਚੱਲੀਏ। ਆ ਮੈਂ ਮੈਨੂੰ ਦੇਣੇ ਹੈਗੇ ਲੈ ਅਸੀਂ। ਹਾਂ,
ਮੰਗੇ ਉਹਨਾਂ ਮੈਨੂੰ ਤੋਂ ਮੰਗੇ ਉਹਨਾਂ।
ਲਓ ਜੀ, ਹੁਣ ਮੇਲਾ ਜਿਹੜਾ ਭਰਦਾ ਹੋਇਆ। ਪਹਿਲਾਂ ਤਾਂ ਜਾਂ ਭੀੜ ਘੱਟ ਸੀਗੀ, ਆ ਦੇਖੋ ਹੁਣ ਤਾਂ ਮੂਹਰੇ ਵੀ ਕਿੰਨੀ ਭੀੜ ਹੋ ਗਈ, ਦੁਕਾਨਾਂ ਵੀ ਹੋਰ ਲੱਗ ਗਈਆਂ। ਤੇ ਆਪਾਂ ਵਾਪਸ ਜਾਂਦੇ ਹੋਏ ਟੀ ਸ਼ਰਟਾਂ ਵਗੈਰਾ ਸੌ ਸੌ ਨੂੰ ਲੱਗੀਆਂ ਹੋਈਆਂ, ਦੋ ਦੋ ਸੌ ਨੂੰ, ਲੋਰਾਂ ਵਗੈਰਾ ਵੀ ਨੇ। ਤੇ ਆਪਾਂ ਵਾਪਸ ਚੱਲਦੇ ਹੋਏ। ਲਓ ਜੀ, ਆਪਾਂ ਆ ਗਏ ਮੇਲੇ ਤੋਂ ਵਾਪਸ, ਗੱਡੀ ਦੇ ਵਿੱਚ ਬਹਿ ਗਏ ਤੇ ਗੱਡੀ ਕੱਢ ਲਈ ਆਪਾਂ ਨੇ ਪਾਰਕਿੰਗ ਚੋਂ। ਤੇ ਹੁਣ ਇੱਕ ਆਪਣੇ ਜਾਣਾ ਸੀਗਾ ਆਪਾਂ ਦੀਵੇ ਮਾਸੀ ਕੋਲੇ। ਦੀਵਾ ਇੱਥੋਂ ਨੇੜੇ ਹੀ ਹੈ ਜਰਗ ਤੋਂ, ਤੇ ਹੁਣ ਆਪਾਂ ਚੱਲੇ ਆਂ ਦੀਵੇ ਮਾਸੀ ਕੋਲੇ।
ਐਤਕੀ ਨੀ।
ਲਓ ਜੀ, ਆਪਾਂ ਪਹੁੰਚ ਗਏ ਮਾਸੀ ਪਿੰਡ। ਗੁਰਸ਼ਾਨ ਹੋਣੀ ਤਾਂ ਇੱਥੇ ਘਰੇ ਨਹੀਂ ਹੈਗੇ, ਉਹ ਆਪਦੇ ਨਾਨਕੇ ਗਏ ਹੋਏ ਨੇ। ਮਾਸੀ ਤੇ ਵੀਰਾ ਘਰੇ ਨੇ। ਲਓ ਜੀ, ਮਾਸੀ ਨੇ ਰੋਟੀ ਤਿਆਰ ਰੱਖੀ ਸੀ, ਆਉਂਦੇ ਹੀ ਆਪਾਂ ਪ੍ਰਸ਼ਾਦਾ ਪਾਣੀ ਛਕਣ ਲੱਗ ਗਏ।
ਉਹ ਕੋਹੇ ਵਾਲੇ ਮੁੰਡੇ ਨੇ ਵਿਆਹ ਕਰਨਾ ਵਿੱਚ ਕੋਹੇ ਵਾਲੇ ਦਾ।
ਆ ਨਿੰਬੂ ਦੇ ਚਾਰ ਨਾਲ ਖਾਣੇ ਵਾਲਾ ਬੰਦਾ।
ਆਪਾਂ ਤੋਂ ਸੱਦੇ ਸੀ, ਉਹ ਤੇ ਡੈਡੀ ਕੋਲ ਆਉਂਦੀ ਉੱਥੇ।
ਪੀਪਣੀਆਂ ਬਣਾਈਆਂ ਨੇ ਇਹਨਾਂ ਨੇ ਹਰੇ ਦੀਆਂ। ਉਧਰ ਮਾਸੀ ਲੈ ਗਈ ਆਪਦੇ ਵਾਲੀ। ਇਹ ਸੱਸ ਨੂੰ ਲੱਗੀਆਂ ਨੇ ਵਜਾਉਣ ਪੀਪਣੀਆਂ।
ਜਰਗ ਦੇ ਮੇਲੇ ਤੋਂ ਬਾਅਦ ਚ ਨਹੀਂ ਲੈ ਕੇ ਦਿੱਤੇ, ਤਾਂ ਕਰਕੇ ਪੀਪਣੀਆਂ ਬਣਾ ਲਈਆਂ ਇਹਨਾਂ ਨੇ।
ਬਾਅਦ ਚ ਨਹੀਂ ਲੈ ਕੇ ਦਿੱਤੇ, ਕਹਿੰਦੀ ਇਹਨਾਂ ਨਾਲ ਕੰਮ ਸਾਰੋ। ਦੰਦੀ <laughs>
ਭਾਈ ਖੁੱਲਾ ਮੇਰੇ ਹੱਥ।
ਲਓ ਜੀ, ਮਾਸੀ ਕੋਲੋਂ ਹੁਣ ਆਪਣੀ ਜਾਣ ਦੀ ਤਿਆਰੀ ਹੋ ਗਈ।
ਅੰਕ ਸੰਗ ਨੇ ਸ਼ਹੀਦ ਸਾਡੇ, ਸਾਡੇ ਨੀ ਸ਼ੈਤਾਨ ਨੇੜੇ ਆਉਂਦੇ, ਸਾਡੇ ਨੀ ਸ਼ੈਤਾਨ ਨੇੜੇ ਆਉਂਦੇ।
ਨੇੜੇ ਉਹ ਦੇ ਗਾਉਣੇ ਵਾਲਾ
ਅੰਗ ਸੰਗ ਨੇ ਸ਼ਹੀਦ ਸਾਡੇ। ਕਿਉਂ ਹੋ ਗਿਆ ਲਾਈਵ ਲਾਈਵ ਡੈਮੋ? ਅੰਗ ਸੰਗ ਦੇ ਸ਼ਹੀਦ ਸਾਡੇ।
ਜਨ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮਾਸੀ ਕੋਲੋਂ ਲੈ ਕੇ ਜਾਣਾ ਪੁਦੀਨਾ। ਆ ਲੱਗਿਆ ਹੋਇਆ ਮਾਸੀ ਦੇ ਅਮਰੂਦ, ਇਹਨੂੰ ਇੱਕ ਅਮਰੂਦ ਲੱਗਿਆ ਹੋਇਆ
ਆ ਮੇਰੇ ਤਾਂ ਪਏ ਨੇ, ਮੈਂ ਕਿਹਾ ਇੱਕ ਸੌ ਵੀਹ ਰੁਪਏ ਕਿਲੋ ਲਿਆਂਦੇ ਨੇ, ਖਾ ਲਾ ਤੋੜ ਕੇ, ਕਿਸੇ ਨੇ ਖਾਈ ਜਾਣਾ।
ਤੇ
ਇਹਨੂੰ ਰਹਿਣ ਦੇ ਤੂੰ, ਬਸ ਮੁੰਡੇ ਨੂੰ ਦੇ ਦੇ, ਰਹਿਣ ਦੇ, ਉਹਨੂੰ ਦੇ ਦੇ ਫਤਿਹ ਨੂੰ।
ਪੁਦੀਨਾ ਲੈ ਕੇ ਜਾਣਾ। ਲਓ ਜੀ, ਮੇਲੇ ਤੋਂ ਆਪਾਂ ਆ ਗਏ ਘਰੇ। ਥੋੜੀ ਜਿਹੀ ਰਸਤੇ ਦੇ ਵਿੱਚ ਖੱਜਲ ਖੁਆਰੀ ਜੀ ਵੱਧ ਹੋ ਗਈ ਸੀਗੀ ਤੇ ਆ ਲਿਆ ਫਤਿਹ ਨੇ ਮੇਲੇ ਤੋਂ ਮਾਸਕ। ਭੂਤ ਕੌਣ ਹੈ, ਕੌਣ ਆ?
ਬਾਪ ਤੋਂ ਬਾਪ ਰਹੇਗਾ।
ਦੱਸੋ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਵੀ ਇਹ ਕੌਣ ਆ। ਨਾਮ ਤਾਂ ਮੈਂ ਪਹਿਲਾਂ ਦੱਸ ਦਿੱਤਾ ਪਰ।
ਹੈਕਰ ਆ ਬਾਈ, ਹੈਕਰ ਆ, ਹੈਕਰ ਆ
ਹਾਂਜੀ, ਚਲੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਬਈ। ਭੂਤ ਨਹੀਂ ਹੈਗਾ ਬਈ, ਕਿਸੇ ਨੇ ਐ ਨਹੀਂ ਕਹਿਣਾ ਇਹ ਭੂਤ ਆ, ਹੈਕਰ ਆ, ਹੈਕਰ ਆ। ਸਾਫ ਸਾਫ ਜੀ ਆਪਣੇ ਬੱਚਿਆਂ ਨੂੰ ਪੁੱਛ ਲਿਓ, ਇਹ ਹੈਕਰ ਆ।